ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਮੇਰਾ ਨਾਮ ਤਰਨ ਕੁਮਾਰ ਨਿੱਕਾ ਹੈ, ਇਹ ਪ੍ਰਧਾਨ ਸ਼੍ਰੀ ਸਾਲਾਸਰ ਬਾਲਾ ਜੀ ਕੀਰਤਨ ਮੰਡਲ। ਅਮ ਹੁਣ ਅਸੀਂ ਇਸੇ ਸੰਸਥਾ ਦੇ ਅੰਤਰਗਤ ਸ਼੍ਰੀ ਬਾਲਾ ਜੀ ਗਊ ਸੇਵਾ ਸੰਸਥਾਨ, ਜਿੱਥੇ ਗਊਆਂ ਦਾ ਰੱਖ ਰਖਾਵ ਹੁੰਦਾ ਔਰ ਉੱਥੇ ਟ੍ਰੀਟਮੈਂਟ ਵੀ ਕੀਤਾ ਜਾਂਦਾ ਹੈ। ਫਿਰ ਸੋਚਿਆ ਗਿਆ ਕਿ ਜਾਗਰਣ ਦੇ ਨਾਲ, ਸਮਾਜ ਸੇਵਾ ਦੇ ਨਾਲ ਇੱਥੇ ਇੱਕ ਥੋੜੀ ਜਿਹੀ ਘਾਟ ਸੀਗੀ। ਵੈਸੇ ਤਾਂ ਚਾਰੇ ਗਊਸ਼ਾਲਾ ਜਿਹੜੀਆਂ ਸਾਡੀਆਂ ਇੱਥੇ ਮੌੜ ਮੰਡੀ ਦੀਆਂ ਬਹੁਤ ਅੱਛਾ ਕੰਮ ਕਰ ਰਹੀਆਂ, ਔਰ ਦੂਸਰੀ ਗੱਲ ਕਿ ਬਹੁਤ ਗਊਆਂ ਦਾ ਉੱਥੇ ਰਖਾਵ ਵੀ ਹੈ, ਉਹਨਾਂ ਦਾ ਸਹੀ ਢੰਗ ਨਾਲ ਪਾਲਣ ਪੋਸ਼ਣ ਵੀ ਹੁੰਦਾ। ਪਰ ਥੋੜਾ ਜਿਹਾ ਕੀ ਸੀਗਾ ਕਿ ਜਿਵੇਂ ਸੱਤ ਸੌ ਗਊ, ਅੱਠ ਸੌ ਗਊ ਹੈ, ਕਿਸੇ ਕੋਲ ਹਜ਼ਾਰ ਗਊ ਹੈ, ਕਿਸੇ ਗਊਸ਼ਾਲਾ ਕੋਲ ਪੰਦਰਾਂ ਸੌ ਗਊ ਹੈ, ਵੀ ਅਸੀਂ ਉਹਨਾਂ ਦੀ ਜੋ ਮੁਸ਼ਕਲ ਹੈ ਉਹਨਾਂ ਨੂੰ ਥੋੜਾ ਜਿਹਾ ਧਿਆਨ ਦੇ ਵਿੱਚ ਰੱਖਦੇ ਹੋਏ ਵੀ ਆਪਾਂ ਇੱਕ ਹਸਪੀਟਲ ਖੋਲੀਏ ਜਿੱਥੇ ਕਿ ਅੱਛਾ ਵਾਤਾਵਰਨ, ਉਹਨਾਂ ਦਾ ਟ੍ਰੀਟਮੈਂਟ ਹੋ ਸਕੇ। ਹੁਣ ਉੱਥੇ ਗਊਆਂ ਦਾ ਹਸਪਤਾਲ ਬਣਾਇਆ ਗਿਆ, ਬਟ ਉੱਥੇ ਸਾਡੇ ਤਿੰਨ ਡਾਕਟਰ ਦੀ ਟੀਮ ਕੰਮ ਕਰ ਰਹੀ ਹੈ, ਸੇਵਾ ਕਰ ਰਹੀ ਹੈ। ਉਹਨਾਂ ਦੇ ਨਾਮ ਡਾਕਟਰ ਵਿਪਨ ਜੀ ਹੈ, ਜੋ ਕਿ ਸਾਡੇ ਸੰਸਥਾ ਦੇ ਔਰ ਹਸਪੀਟਲ ਦੇ ਚੇਅਰਮੈਨ ਵੀ ਹੈ।
ਡਾਕਟਰ ਸਤੀਸ਼ ਜੀ ਹੈ, ਜੋ ਕਿ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਤੀਜਾ ਚੌਥਾ ਸਰਜਨ ਦਾ ਨੰਬਰ ਆਉਂਦਾ, ਉਹਨਾਂ ਦਾ ਨਾਮ ਆਉਂਦਾ ਹੈ। ਡਾਕਟਰ ਡੇਵਿਡ ਜੀ ਹੈ, ਉਹ ਵੀ ਸੇਵਾ ਸਵੇਰੇ ਸ਼ਾਮ ਕਰਦੇ ਨੇ। ਉੱਥੇ ਅਸੀਂ ਦਸ ਗਊਆਂ ਦਾ ਆਲਰੇਡੀ ਟ੍ਰੀਟਮੈਂਟ ਕੀਤਾ ਜਾਂਦਾ ਹੈ, ਕਿਉਂਕਿ ਹਸਪੀਟਲ ਦੇ ਵਿੱਚ ਜੇ ਅਸੀਂ ਸੌ ਦੋ ਸੌ ਗਊ ਕਰ ਦਾਂਗੇ ਤਾਂ ਉਹਨਾਂ ਵੱਲ ਧਿਆਨ ਨਹੀਂ ਦਿੱਤਾ ਜਾਊਗਾ। ਅਸੀਂ ਅੱਠ ਦਸ ਗਊਆਂ ਉੱਥੇ ਜਿਹੜੀਆਂ ਕਿ ਮੇਜਰ ਐਕਸੀਡੈਂਟਡ ਹੈ ਜਾਂ ਕੋਈ ਕੋਈ ਕਿਸਮ ਦੀ ਬਿਮਾਰੀ ਨਾਲ ਗ੍ਰਸਤ ਨੇ, ਉਹਨਾਂ ਨੂੰ ਰੱਖਿਆ ਜਾਂਦਾ ਹੈ, ਉਹਨਾਂ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਸਾਡਾ ਪ੍ਰੋਸੈਸ ਹੈ ਕਿ ਉਹਨਾਂ ਨੂੰ ਗਊਸ਼ਾਲਾ ਦੇ ਵਿੱਚ ਛੱਡ ਦਿੱਤਾ ਜਾਵੇ। ਇਹ ਸਾਰਾ ਕੁਝ ਜੋ ਡਿਸਾਈਡ ਕਰਦਾ, ਸਾਡੀ ਡਾਕਟਰ ਦੀ ਟੀਮ ਹੀ ਡਿਸਾਈਡ ਕਰਦੀ ਹੈ, ਕਿਉਂਕਿ ਗਊਆਂ ਦੇ ਬਾਰੇ ਉਹਦੀ ਸੇਵਾ ਕਰਦੇ ਨੇ, ਧਰਮ ਦੇ ਵਿੱਚ ਕੰਮ ਲੱਗੇ ਨੇ, ਤਰੱਕੀਆਂ ਬਖਸ਼ੇ ਉਹਨਾਂ ਨੂੰ ਔਰ ਸਵਸਥ ਰੱਖੇ, ਇਹੀ ਮੈਂ ਕਹਿੰਦਾ। ਖਿਮਾ ਜਾਚਨਾ ਚਾਹੁੰਦਾ। ਜੈ ਗਊ ਮਾਤਾ ਦੀ, ਜੈ ਸ਼੍ਰੀ ਬਾਲਾ ਜੀ।
ਰਾਜੇਸ਼ ਕੁਮਾਰ ਜੀ, ਸਾਬਕਾ ਪ੍ਰਧਾਨ ਮਿਊਨਿਸਪਲ ਕੌਂਸਲ ਮੌੜ।
ਅੱਛਾ, ਇਹ ਜਿਹੜੀ ਸੰਸਥਾ ਖੁੱਲੀ ਗਊਆਂ ਬਿਮਾਰ ਗਊਆਂ ਨੂੰ ਇਲਾਜ ਕਰਦੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੌੜ ਮੰਡੀ ਇੱਕ ਇਤਿਹਾਸਕ ਮੰਡੀ ਹੈ, ਜਿਸ ਵਿੱਚ ਲੋਕ ਬਹੁਤ ਹੀ ਦਾਨੀ ਤੇ ਸੇਵਾਦਾਰ ਲੋਕ ਹੈ। ਇੱਥੇ ਮੰਡੀ ਦੇ ਵਿੱਚ ਚਾਰ ਪੰਜ ਗਊਸ਼ਾਲਾ ਲਗਾਤਾਰ ਚੱਲ ਰਹੀਆਂ, ਪਰ ਉਹਨਾਂ ਦੇ ਵਿੱਚ ਥੋੜਾ ਜਿਹਾ ਜੋ ਕੋਈ ਐਕਸੀਡੈਂਟਲ ਗਊਆਂ, ਉਹਨਾਂ ਨੂੰ ਲੈ ਕੇ ਉਹਨਾਂ ਦੇ ਇਲਾਜ ਲਈ ਥੋੜੀ ਜਿਹੀ ਘਾਟ ਸੀਗੀ। ਉਸ ਨੂੰ ਲੈ ਕੇ ਸਾਲਾਸਰ ਬਾਲਾ ਜੀ ਸੇਵਾ ਮੰਡਲ ਵੱਲੋਂ ਇੱਕ ਗਊ ਹਸਪਤਾਲ ਬਣਾਇਆ ਗਿਆ ਹੈ, ਜਿਸ ਵਿੱਚ ਫੱਟੜ ਅਤੇ ਬਿਮਾਰ ਗਊਆਂ ਦਾ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਤੇ ਉਹਨਾਂ ਦੇ ਆਪਰੇਸ਼ਨ ਕੀਤੇ ਜਾਂਦੇ ਆ, ਜੋ ਕਿ ਇੱਕ ਸ਼ਲਾਘਾਯੋਗ ਕਦਮ ਹੈ।
ਤੁਸੀਂ ਕਿਵੇਂ ਦੇਖਦੇ ਹੋ ਇਹ ਜਿਹੜਾ ਦੁਬਾਰਾ ਗਊਆਂ ਫਿਰਦੇ ਰਹਿੰਦੇ?
ਅਵਾਰਾ ਗਊਆਂ ਦੇ ਵਿੱਚ ਐਕਸੀਡੈਂਟ ਹੋਣ ਦਾ ਜ਼ਿਆਦਾ ਡਰ ਰਹਿੰਦਾ ਗਾ, ਇਸ ਲਈ ਇਹਦੀ ਜ਼ਰੂਰਤ ਸੀ ਹਸਪਤਾਲ ਦੀ, ਤਾਂ ਹਸਪਤਾਲ ਖੋਲ੍ਹ ਕੇ ਇਹਨਾਂ ਨੇ ਇੱਕ ਬਹੁਤ ਸ਼ਲਾਘਾਯੋਗ ਕਦਮ ਕੀਤਾ।
ਹਾਂ ਮੈਂ ਤੁਹਾਡਾ ਜੀ।
ਜੈ ਗਊ ਮਾਤਾ ਦੀ। ਮੇਰਾ ਨਾਮ ਕਪਿਲ ਸ਼ਰਮਾ ਹੈ, ਮੈਂ ਮੌੜ ਮੰਡੀ ਦਾ ਵਸਨੀਕ ਹਾਂ। ਮੈਂ ਪਿਛਲੇ ਕਈ ਸਾਲਾਂ ਤੋਂ ਮੌੜ ਮੰਡੀ ਦੇ ਵਿੱਚ ਕੋਈ ਗਾਵਾਂ ਦਾ ਹਸਪੀਟਲ ਨਹੀਂ ਸੀਗਾ, ਤਾਂ ਇੱਥੇ ਹੁਣ ਅ, ਬਾਲਾ ਜੀ ਸੰਕੀਰਤਨ ਅ, ਜਿਹੜੇ ਹੈਗੇ ਆ ਗਊ ਗਊ ਸੰਸਥਾਨ ਹੈ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ। ਇੱਥੇ ਪਿਛਲੇ ਲੰਬੇ ਸਮੇਂ ਤੋਂ ਗਊਆਂ ਦੀ ਸ- ਬਿਮਾਰੀਆਂ ਸਮੱਸਿਆ ਆ ਰਹੀ ਸੀ, ਅਵਾਰਾ ਗਊਆਂ ਫਿਰਦੀਆਂ ਸੀਗੀਆਂ, ਉਹ ਉਹਨਾਂ ਚ ਕਈ ਜ਼ਖਮੀ ਹੋ ਜਾਂਦੀਆਂ ਸੀ, ਖੂਹਾਂ ਦੇ ਵਿੱਚ ਡਿੱਗ ਜਾਂਦੀਆਂ ਸੀਗੀਆਂ। ਇਹ ਸੰਸਥਾ ਦੇ ਮੈਂਬਰ ਆ ਜਿਹੜੇ, ਉਹ ਖੂਹਾਂ ਦੇ ਵਿੱਚੋਂ ਕੱਢ ਕੇ ਗਊਆਂ ਵੰਸ਼ਜ ਨੂੰ ਇੱਥੋਂ ਤੱਕ ਲਿਆ ਕੇ ਇੱਥੇ ਉਹਨਾਂ ਦਾ ਪ੍ਰੋਪਰ ਇਲਾਜ ਕਰਦੇ ਹੈਗੇ। ਤੇ ਬਹੁਤ ਹੀ ਇਲਾਕੇ ਵਿੱਚ ਖੁਸ਼ੀ ਦੀ ਗੱਲ ਹੈਗੀ ਕਿ ਪਹਿਲਾ ਬ- ਮੇਰੇ ਖਿਆਲ ਦੇ ਵਿੱਚ ਬਠਿੰਡੇ ਜ਼ਿਲ੍ਹੇ ਦੇ ਵਿੱਚ ਪਹਿਲਾ ਗਊ ਸੰਸਥਾਨ ਸੇਵਾ ਸੰਸਥਾਨ ਹੈ ਜਿਹੜਾ ਇੱਥੇ ਗਊ ਮਾਤਾ ਹਸਪੀਟਲ ਬਣਾ ਰਿਹਾ ਹੈਗਾ। ਇਹਦੇ ਪੂਰੇ ਏਰੀਆ ਦੇ ਵਿੱਚ ਕੋਈ ਗਊ ਮਾਤਾ ਹਸਪੀਟਲ ਨਹੀਂ ਬਣਿਆ ਹੈਗਾ। ਤਾਂ ਮੈਂ ਇਸ ਦੀ ਬਹੁਤ ਸ਼ਲਾਘਾ ਕਰਦਾ ਇਸ ਸੰਸਥਾਨ ਦੀ। ਇਹਦੀ ਜਿਹੜੀ ਮੈਨੇਜਮੈਂਟ ਕਮੇਟੀ ਹੈਗੀ, ਬਹੁਤ ਹੀ ਸੇਵਾ ਕਰ ਰਹੀ ਹੈ। ਸੁਬਾਹ ਸ਼ਾਮ ਡੇਲੀ ਆਪਦੀ ਨਿਗਰਾਨੀ ਦੇ ਵਿੱਚ ਇਹਨਾਂ ਦੇ ਹ- ਅਹ ਰੱਖ ਰਹੀ ਹੈਗੀ, ਬ- ਇਲਾਜ ਵਾਸਤੇ ਡੇਲੀ ਆ ਰਹੇ ਹੈਗੇ, ਡਾਕਟਰ ਸਾਹਿਬਾਨ ਆ ਰਹੇ ਹੈਗੇ। ਹੁਣ ਥੋੜੀ ਦੇਰ ਦੇ ਵਿੱਚ ਇਹ ਮੇਰੇ ਖਿਆਲ ਦੇ ਵਿੱਚ ਆਪਰੇਸ਼ਨ ਆਪਰੇਸ਼ਨ ਥੀਏਟਰ ਵੀ ਸ਼ੁਰੂ ਕਰ ਰਹੇ ਹੈਗੇ, ਤਾਂ ਕਿ ਇਹਨਾਂ ਦਾ ਗਊ ਵੰਸ਼ ਦਾ ਪ੍ਰੋਪਰ ਇਲਾਜ ਹੋ ਸਕੇ ਜੀ। ਜੈ ਗਊ ਮਾਤਾ ਦੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।